ਅਸੀਂ ਤਕਰੀਬਨ ਦੋ ਢਾਈ ਘੰਟੇ ਬੜੀਆਂ ਵਧੀਆ ਗੱਲਾਂ ਦਾ ਰਸ ਮਾਣਦੇ ਰਹੇ ਹਾਂ। ਬਾਰ-ਬਾਰ ਮਾਈਕ ਨੇ ਵੀ ਸਾਨੂੰ ਤੰਗ ਕੀਤਾ, ਲੇਕਿਨ ਗੱਲਾਂ ਦਾ ਨਿਰੰਤਰ ਪ੍ਰਵਾਹ ਚੱਲਦਾ ਰਿਹਾ। ਔਰ ਜਿਸ ਤਰ੍ਹਾਂ ਮੈਂ ਸ਼ੁਰੂ 'ਚ ਕਿਹਾ ਸੀ, ਸੱਚਮੁੱਚ ਹੀ ਉਹ ਗੱਲ ਸੱਚੀ ਸੀ ਕਿ ਅ, ਬਹੁਤ ਦਿਲਚਸਪ ਸੈਸ਼ਨ ਹੋਇਆ, ਬੜੇ ਕੀਮਤੀ ਸਵਾਲ ਹੋਏ ਨੇ, ਬਹੁਤ ਹੀ ਕੀਮਤੀ ਜਵਾਬ ਉਹਨਾਂ ਦੇ ਮਿਲੇ ਨੇ। ਮੇਰਾ ਖਿਆਲ ਸਾਰਿਆਂ ਦੀ ਤਸੱਲੀ ਹੋ ਗਈ ਹੈ। ਕੱਲ ਅਸੀਂ ਦੋ ਸੈਸ਼ਨ ਹੋਰ ਹੋਣੇ ਨੇ ਇਸ ਉਤਸਵ ਦੇ ਦੌਰਾਨ। ਗੁਰਚਰਨ ਸਿੰਘ ਜਸੂਜਾ ਦਿੱਲੀ ਤੋਂ ਪਹੁੰਚੇ ਹੋਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨੀ ਹੈ ਉਹਨਾਂ ਦੇ ਨਾਟਕਾਂ ਬਾਰੇ, ਤੇ ਡਾਕਟਰ ਹਰਚਰਨ ਸਿੰਘ। ਇਹ ਦੋ ਸੈਸ਼ਨ ਕੱਲ੍ਹ ਹੋਣਗੇ, ਜੋ ਕਿ ਲੰਚ ਟਾਈਮ ਤੋਂ ਪਹਿਲਾਂ ਪਹਿਲਾਂ ਦੋਨੋਂ ਸੈਸ਼ਨ ਕੰਪਲੀਟ ਕੀਤੇ ਜਾਣਗੇ। ਸਵੇਰੇ ਦਸ ਵਜੇ ਤੁਸੀਂ ਸਾਰਿਆਂ ਨੇ ਇਸੇ ਤਰ੍ਹਾਂ ਫਿਰ ਇੱਥੇ ਅ, ਪੰਜਾਬ ਕਲਾ ਭਵਨ ਦੇ ਵਿੱਚ ਇਕੱਤਰ ਹੋਣਾ ਹੈ। ਅ, ਇਸ ਤੋਂ ਪਹਿਲਾਂ ਕਿ ਮੈਂ ਨਾਟਕਕਾਰ ਸ਼੍ਰੀ ਦਵਿੰਦਰ ਦਮਨ ਹੋਰਾਂ ਨੂੰ ਬੇਨਤੀ ਕਰਾਂ ਕਿ ਉਹ ਪ੍ਰਧਾਨਗੀ ਭਾਸ਼ਣ ਦੇਣ, ਇੱਕ ਅਨਾਉਂਸਮੈਂਟ ਹੈ ਦੋਸਤੋ ਕਿ ਥੀਏਟਰ ਫਾਰ ਥੀਏਟਰ ਗਰੁੱਪ ਵੱਲੋਂ ਸਵਦੇਸ਼ ਦੀਪਕ ਦਾ ਲਿਖਿਆ ਨਾਟਕ ਕੋਰਟ ਮਾਰਸ਼ਲ ਪਿਛਲੇ ਇਕਿਆਸੀ ਦਿਨਾਂ ਤੋਂ ਲਗਾਤਾਰ ਇੱਥੇ ਪੰਜਾਬ ਕਲਾ ਭਵਨ ਦੇ ਵਿਹੜੇ 'ਚ ਖੇਡਿਆ ਜਾ ਰਿਹਾ। ਅੱਜ ਉਸ ਦਾ ਬਿਆਸੀਵਾਂ ਸ਼ੋਅ ਹੈ, ਏਟੀ ਸੈਕਿੰਡ ਸ਼ੋਅ ਹੈ ਉਸ ਦਾ ਨਾਮ।
ਲਗਾਤਾਰ ਕੋਈ ਨਹੀਂ ਖੇਡਿਆ ਜਾ ਰਿਹਾ, ਮੈਂ ਇੱਕ ਦਿਨ ਦੇਖਣ ਆਈ ਸੀ ਤੇ ਕੈਂਸਲ।
ਵਿੱਚੋਂ ਜੇ ਕੋਈ ਕਲਾ ਪ੍ਰੀਸ਼ਦ ਵਾਲਿਆਂ ਦੀ ਕੋਈ ਪ੍ਰੋਬਲਮ ਉਹਨਾਂ ਦਾ ਹੋਰ ਸ਼ੋਅ ਹੋਵੇ ਤਾਂ ਉਹ
ਨਹੀਂ, ਉਹਨਾਂ ਦੀ ਪ੍ਰੋਬਲਮ।
ਵੀਰਵਾਰ ਨੂੰ, ਕਿਉਂਕਿ ਕਲਾ ਪ੍ਰੀਸ਼ਦ ਦਾ ਸ਼ੋਅ ਹੁੰਦਾ ਸੰਗੀਤ ਅਕੈਡਮੀ ਦਾ।
ਕੋਈ ਵੈਲਿਡ
ਉਹ ਹੋਰ ਵੀ ਕਿਸੇ ਦਿਨ ਹੋ ਜਾਂਦਾ।
ਚਲੋ ਖੈਰ, ਮੰਨ ਲਈ ਗੱਲ, ਜਿਵੇਂ ਵੀ ਹੁੰਦਾ।
ਅੱਜ ਹੋਣਾ ਹੈ ਨਾ?
ਅੱਜ ਹੋਣਾ ਹੈ। ਸੋ ਦੋਸਤੋ, ਅੱਜ ਹੋਣਾ ਹੈ ਔਰ ਉਹ ਬਿਆਸੀਵਾਂ ਸ਼ੋਅ ਹੋਣਾ ਹੈ। ਸੁਦੇਸ਼ ਜੀ, ਦੇਖੋ, ਮੈਨੂੰ ਸਹੀ ਸਹੀ ਦੱਸਿਆ ਕਰੋ, ਲਗਾਤਾਰ ਨਹੀਂ ਹੁੰਦਾ ਤਾਂ ਮੈਨੂੰ ਵੀ ਦੱਸਿਆ। ਸੋ ਬਿਆਸੀਵਾਂ ਸ਼ੋਅ ਦੋਸਤੋ ਅੱਜ ਹੋਣਾ ਹੈ। ਜਿਨ੍ਹਾਂ ਨੇ ਇਕਿਆਸੀ ਸ਼ੋਅ ਦੇ ਵਿੱਚ ਕੋਈ ਸ਼ੋਅ ਵੀ ਨਹੀਂ ਦੇਖਿਆ ਜਾਂ ਦੇਖਿਆ ਵੀ, ਉਹ ਦੁਬਾਰਾ ਵੀ ਦੇਖ ਸਕਦੇ ਨੇ ਉਸ ਨਾਟਕ ਨੂੰ। ਜਸੂਜਾ ਜੀ ਪੁੱਛ ਰਹੇ ਸਨ ਦਿੱਲੀ ਤੋਂ ਆ ਕੇ ਕਿ ਇੱਥੇ ਕੋਈ ਨਾਟਕ ਇਹਨਾਂ ਦਿਨਾਂ 'ਚ ਹੋ ਰਿਹਾ ਕਿ ਨਹੀਂ। ਉਹ ਜ਼ਰੂਰ ਸ਼ਾਮ ਨੂੰ ਨਾਟਕ ਤੁਹਾਡਾ ਸੁਦੇਸ਼ ਜੀ ਦੇਖਣਗੇ। ਸੋ ਦੋਸਤੋ, ਸ਼ਾਮੀ ਸੱਤ ਵਜੇ ਉਹ ਨਾਟਕ ਹੋਏਗਾ ਤੇ ਅਹ, ਦਾਰਾ ਸਿੰਘ, ਜਿਹੜੇ ਕਿ ਪੰਜਾਬੀ ਫਿਲਮਾਂ ਦੇ, ਹਿੰਦੀ ਫਿਲਮਾਂ ਦੇ ਪ੍ਰਸਿੱਧ ਐਕਟਰ ਨੇ, ਪਹਿਲਾਂ ਪਹਿਲਵਾਨ ਹੁੰਦੇ ਸੀ, ਉਹ ਅੱਜ ਦੇ ਇਸ ਨਾਟਕ ਦੇ ਦੌਰਾਨ ਮੁੱਖ ਮਹਿਮਾਨ ਹੋਣਗੇ। ਸੱਤ ਵਜੇ ਨਾਟਕ ਬਾਹਰਲੀ ਸਟੇਜ ਤੇ ਖੇਡਿਆ ਜਾਏਗਾ। ਸੋ ਤੁਹਾਨੂੰ ਸਾਰਿਆਂ ਨੂੰ ਅਹ, ਬੇਨਤੀ ਹੈ ਕਿ ਜ਼ਰੂਰ ਉਸ ਨਾਟਕ ਨੂੰ ਦੇਖੋ, ਕੋਰਟ ਮਾਰਸ਼ਲ, ਸਵਦੇਸ਼ ਦੀਪਕ ਦਾ ਲਿਖਿਆ ਹੋਇਆ।
ਕੱਲ ਵੀ ਹੋਏਗਾ ਨਾ?
ਕੱਲ ਵੀ ਹੋਏਗਾ ਜੀ, ਤਿਰਾਸੀਵਾਂ ਹੋਏਗਾ ਜੀ। ਹਾਂਜੀ ਹਾਂਜੀ। ਸੋ ਦੋਸਤੋ, ਬੇਨਤੀ ਹੈ ਸ਼੍ਰੀ ਦਵਿੰਦਰ ਦਮਨ ਹੋਰਾਂ ਨੂੰ ਕਿ ਉਹ ਭਾਵੇਂ ਮਾਈਕ ਨਹੀਂ ਚੱਲ ਰਹੇ, ਪਰ ਮਾਈਕ ਦੇ ਲਾਗੇ ਆਣ ਤੇ ਪ੍ਰਧਾਨਗੀ ਭਾਸ਼ਣ ਦੇਣ।
ਇਹ ਪੁਰਾਣਾ ਥੀਏਟਰ ਆਰਟਿਸਟ ਹੈ, ਲੋੜ ਹੀ ਨਹੀਂ ਮਾਈਕਾਂ ਦੀ।
ਨਹੀਂ, ਉਹ ਤਾਂ ਮਾਈਕ ਦੇ ਲਾਗੇ ਆ ਕੇ ਡੈਕੋਰਮ ਜਿਹਾ ਬਣ ਜਾਂਦਾ।
ਟਾਈਮ ਵੇਸਟ।
ਮੈਂ ਵੀ ਤਾਂ ਮਾਈਕ ਤੇ ਬੋਲ ਰਿਹਾ। ਦਮਨ ਸਾਹਿਬ।
ਮਾਈਕ ਹੈ, ਮਾਈਕ ਚੱਲਦਾ।
ਨਹੀਂ, ਨਾ ਚੱਲਣ, ਫਿਰ ਬੋਲਣਾ ਮਾਈਕ ਤੇ।
ਅੱਛਾ, ਭੁਲੇਖਾ ਜਿਹਾ ਬਣਿਆ ਹੋਇਆ। ਲੈ ਵੀ ਦੋਸਤੋ, ਮਾੜਾ ਜਿਹਾ ਹੋਰ ਬਹਿ ਜਾਓ।
ਦੋਸਤੋ, ਦੋ ਕੁ ਮਿੰਟ, ਜ਼ੁਲਫਿਕਾਰ।
ਜਾਂ ਕੁਰਸੀਆਂ ਜਿਹੀਆਂ ਖਾਲੀ ਨਾ ਕਰੋ, ਮੇਰਾ ਫਿਰ ਜੀ ਨਹੀਂ ਕਰਦਾ ਬੋਲਣ ਨੂੰ ਥੋੜਾ ਜਿਹਾ, ਕਿਉਂ ਦਰਸ਼ਕ ਚਾਹੀਦੇ ਨਾ ਸਾਨੂੰ, ਨਾਟਕਕਾਰ ਨਾਟਕ ਨਾਲ ਸੰਬੰਧਿਤ। ਮੈਂ ਬੜਾ ਮਸ਼ਕੂਰ ਹਾਂ ਸਰਘੀ ਕਲਾ ਕੇਂਦਰ ਦਾ, ਜਿਨ੍ਹਾਂ ਨੇ ਇਹ ਸਾਰਾ ਰਚਨਾ ਰਚਾਈ ਹੈ ਔਰ ਬਹੁਤ ਬੜੀ ਹਿੰਮਤ ਹੈ ਔਰ ਇੱਕ ਇਕੱਲੀ ਸੰਸਥਾ ਵੱਲੋਂ ਇਹੋ ਜਿਹਾ ਕਰਮ ਕਰਨਾ ਮੈਂ ਸਮਝਦਾ ਕਿ ਬਹੁਤ ਹੀ ਔਖਾ ਕੰਮ ਹੈ, ਲੇਕਿਨ ਇਹ ਨਿਭਾ ਰਹੇ ਨੇ। ਇਹ ਸਰਘੀ ਕਲਾ ਕੇਂਦਰ ਵੱਲੋਂ ਜੋਗਿੰਦਰ ਬਾਹਰਲਾ ਜੀ ਨੂੰ ਦੀ ਯਾਦ ਨੂੰ ਸਮਰਪਿਤ ਸਾਰਾ ਆਯੋਜਨ ਹੈ।
ਭਾਜੀ ਦੇ ਅੱਜ ਦੇ ਰੂ-ਬਰੂ ਰਾਹੀਂ ਆਪਾਂ ਬੜਾ ਕੁਝ ਜਾਣਿਆ। ਇਹਨਾਂ ਦੀਆਂ ਪੁਰਾਣੀਆਂ ਯਾਦਾਂ ਇਹਨਾਂ ਨੇ ਵੀ ਮਾਣੀਆਂ ਹੋਣੀਆਂ, ਅਸੀਂ ਵੀ ਮਾਣੇ। ਮੈਂ ਸਮਝਦਾ ਭਾਜੀ ਦੀ ਮੈਂ ਜਿਹੜੀ ਸਭ ਤੋਂ ਵੱਡੀ ਮੈਨੂੰ ਦੇਣ ਲੱਗਦੀ ਹੈ ਨਾ, ਜੇ ਭਾਜੀ ਫਰਜ਼ ਕਰੋ ਨਾ ਹੁੰਦੇ, ਇੱਕ ਬਹੁਤ ਸਮਾਂ ਪਹਿਲਾਂ ਤਾਂ ਇੱਕ ਬੜਾ ਵੱਡਾ ਗੈਪ ਬਣਿਆ ਹੀ ਆ ਰਿਹਾ ਸੀਗਾ ਨਾਟਕ ਨਾ ਹੋਣ ਦਾ, ਲੇਕਿਨ ਉਸ ਤੋਂ ਬਾਅਦ ਆਹ ਜਿਹੜਾ ਸਮਾਂ ਸੀ ਨਾ, ਇਹ ਇਹ ਭਰ ਇਹ ਨਹੀਂ ਸੀ ਭਰਨਾ ਜਿਨ੍ਹਾਂ ਜਿਹੜਾ ਇਹਨਾਂ ਨੇ ਭਰਿਆ ਨਾਟਕ ਕਰਕੇ, ਨਾਟਕ ਖੇਡ ਕੇ। ਔਰ ਸਭ ਤੋਂ ਵੱਡੀ ਗੱਲ ਹੈ, ਇੱਕ ਐਟਮੋਸਫੀਅਰ ਦਿੱਤਾ, ਔਰ ਉਸ ਐਟਮੋਸਫੀਅਰ ਦੇ ਵਿੱਚੋਂ ਜੇ ਪਹਿਲਾਂ ਸਾਹਿਬ ਸਿੰਘ ਹੋਰੀ ਕਹਿ ਰਹੇ ਸੀਗੇ, ਉਹ 'ਚੋਂ ਬੜਾ ਕੁਛ ਨੇ ਜਨਮ ਲਿਆ, ਬੜੇ ਨਾਟਕ ਟੋਲਿਆਂ ਨੇ ਜਨਮ ਲਿਆ, ਬੜੇ ਕਲਾਕਾਰਾਂ ਨੇ ਜਨਮ ਲਿਆ, ਔਰ ਉਹ ਮਾਹੌਲ ਦਾ ਅਸਰ ਆਉਣ ਵਾਲੇ ਸਮੇਂ ਤੱਕ ਵੀ ਪੈਂਦਾ ਰਹੇਗਾ, ਚੱਲਦਾ ਰਹੇਗਾ ਔਰ ਚੱਲ ਰਿਹਾ। ਜਿੱਥੋਂ ਤੱਕ ਇਹਨਾਂ ਦੀ ਸ਼ਕਤੀ ਹੈ ਇਹ ਸਭ ਕੁਝ ਕਰਨ ਦੀ, ਉਹ ਇਹਨਾਂ ਦੀ ਕਮਿਟਮੈਂਟ ਹੈ, ਆਈਡੀਓਲੋਜੀਕਲ ਕਮਿਟਮੈਂਟ। ਔਰ ਮੈਂ ਸਮਝਦਾ ਕਿ ਜਦੋਂ ਤੱਕ ਕਿਸੇ ਲੇਖਕ ਦੇ ਪਿੱਛੇ, ਕਲਾਕਾਰ ਦੇ ਪਿੱਛੇ ਕੋਈ ਵੀ ਕਿਸੇ ਕਿਸਮ ਦੀ ਆਈਡੀਓਲੋਜੀਕਲ ਕਮਿਟਮੈਂਟ, ਖਾਸ ਤੌਰ ਤੇ ਮਨੁੱਖਤਾ ਦੇ ਨਾਲ ਦੇ ਨਾਲ ਸੰਬੰਧਿਤ ਕਮਿਟਮੈਂਟ ਨਾ ਹੋਵੇ, ਉਹ ਉਦੋਂ ਤੱਕ ਉਸ ਸ਼ਕਤੀ ਨਾਲ ਕੰਮ ਨਹੀਂ ਕਰ ਸਕਦਾ, ਲਗਾਤਾਰ ਕੰਮ ਨਹੀਂ ਕਰ ਸਕਦਾ। ਔਰ ਮੈਂ ਤਾਂ ਇਹ ਸਮਝਦਾ ਕਿ ਜਦੋਂ ਤੱਕ ਭਾਜੀ ਇਹ ਕੰਮ ਕਰ ਰਹੇ ਨੇ, ਉਦੋਂ ਤੱਕ ਹੀ ਜ਼ਿਆਦਾ ਜੀਵੰਤ ਨੇ, ਔਰ ਸਾਨੂੰ ਉਮੀਦ ਹੈ ਕਿ ਇਦਾਂ ਹੀ ਕਰਦੇ ਰਹਿਣਗੇ। ਬਾਹਰਲਾ ਜੀ ਬਾਰੇ, ਕਿਉਂਕਿ ਉਹਨਾਂ ਨੂੰ ਇਹ ਸਾਰਾ ਇਜਾਜ਼ਤ ਹੈ ਉਹਨਾਂ ਦੇ ਸੰਬੰਧ ਵਿੱਚ, ਮੈਂ ਜੇ ਆਪਣੀ ਯਾਦ ਦੀ ਗੱਲ ਕਰਾਂ, ਮੈਂ ਬਾਹਰਲਾ ਜੀ ਤੋਂ, ਬਾਹਰਲਾ ਜੀ ਦੇ ਨਾਟਕਾਂ ਤੋਂ ਔਰ ਉਹਨਾਂ ਦੇ ਸ਼ਾਗਿਰਦ ਸੀਗੇ ਨਰਿੰਦਰ ਦੋਸਾਂਝ ਜੀ, ਉਹਨਾਂ ਦੇ ਨਾਟਕ ਦੇਖਦਾ ਹੁੰਦਾ ਸੀ ਬਚਪਨ 'ਚ, ਜਾਂ ਮੈਂ ਰਾਮਲੀਲਾ ਦੇਖਦਾ ਸੀ। ਦੋ ਹੀ ਸਾਡੇ ਕੋਲ ਸਾਧਨ ਸੀ, ਹੋਰ ਕਿਸੇ ਕਿਸਮ ਦਾ ਥੀਏਟਰ ਖਾਸ ਤੌਰ ਤੇ ਪੈਪਸੂ ਦੇ ਇਲਾਕੇ 'ਚ, ਜਿਹੜੇ ਕਿ ਦੂਹਰੀ ਗੁਲਾਮੀ ਸਹਿ ਰਹੇ ਲੋਕ ਸੀਗੇ, ਪਹਿਲਾਂ ਰਜਵਾੜਿਆਂ ਦੀ, ਉਸ ਦੇ ਉੱਪਰ ਅੰਗਰੇਜ਼ਾਂ ਦੀ, ਉਹਦੇ 'ਚ ਕੋਈ ਵੀ ਕਲਚਰ ਵਾਲੀ ਗੱਲ ਨਹੀਂ ਸੀ। ਅਸੀਂ ਲੋਕਾਂ ਨੇ ਜਦੋਂ, ਮੈਂ ਵੀ ਲੈਫਟ ਵਿਊ ਨਾਲ ਕਮਿਟਡ ਸੀ, ਮੇਰੇ ਪਿਤਾ ਜੀ ਵੀ ਇਸ ਲਹਿਰ 'ਚ ਕੰਮ ਕਰਦੇ ਸੀਗੇ, ਮੈਨੂੰ ਮੌਕਾ ਮਿਲਿਆ ਇਹਦੇ ਵਿੱਚ ਆਪਣੀ ਕੁਝ ਸਿਰਜਣਾ ਕਰਨ ਦਾ। ਉਹ ਸੀ ਜਦ ਮੁਜ਼ਾਹਰਾ ਲਹਿਰ ਚੱਲੀ, ਮੁਜ਼ਾਹਰਿਆਂ ਦੇ ਉੱਤੇ ਹੋ ਰਹੇ ਜੋ ਅਤਿਆਚਾਰ ਹੋ ਰਹੇ ਸੀਗੇ ਉਸ ਸਮੇਂ ਦੇ ਵਿੱਚ, ਉਹਦੇ ਖਿਲਾਫ ਜਿਹੜੀ ਮਤਲਬ ਆਵਾਜ਼ ਬੁਲੰਦ ਕਰਨੀ ਜਿਹੜੀ ਸੀਗੀ, ਕਮਿਊਨਿਸਟ ਪਾਰਟੀ ਨੇ ਇਸ ਤਹਿਰੀਕ ਨੂੰ ਸਭ ਤੋਂ ਅੱਗੇ ਜਾ ਕੇ ਲੈ ਕੇ ਗਏ। ਉਦੋਂ ਅਸੀਂ ਨਾਟਕ ਟੋਲਿਆਂ ਦੇ ਵਿੱਚ ਮੈਂ ਇੱਕ ਮੁਜ਼ਾਹਰੇ ਦੇ ਬੱਚੇ ਦਾ ਰੋਲ ਕਰਦਾ ਹੁੰਦਾ ਸੀਗਾ। ਇਸ ਤਰ੍ਹਾਂ ਕਰਦੇ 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 ਮਤਲਬ ਪਹਿਲੀ ਕਮਿਟਮੈਂਟ ਉਹਨਾਂ ਲੋਕਾਂ ਦੀ, ਉਹ ਲੋਕਾਂ ਦੇ ਜੋਗਿੰਦਰ ਬਾਹਰਲਾ ਹੋਰਾਂ ਦੀ ਇਹ ਵੱਡੀ ਦੇਣ ਹੈ ਕਿ ਮੈਂ ਮੈਂ ਜਿਵੇਂ ਯਾਦ ਕਰ ਰਿਹਾ, ਹੋ ਸਕਦਾ ਬਹੁਤ ਸਾਰੇ ਲੋਕ ਭਾਜੀ ਆਪ ਕਹਿ ਰਹੇ ਨੇ ਕਿ ਇਹ ਵੀ ਉਹਨਾਂ ਤੋਂ ਪ੍ਰਭਾਵਿਤ ਸੀਗੇ ਔਰ ਉਹਨਾਂ ਦੇ ਨਾਲ ਕੰਮ ਕਰਦੇ ਰਹੇ। ਸੋ ਸਾਨੂੰ ਬੜੀ ਖੁਸ਼ੀ ਹੈ ਕਿ ਸਰਘੀ ਕਲਾ ਕੇਂਦਰ ਨੇ ਇਹੋ ਜਿਹੇ ਜੁਝਾਰੂ ਲੋਕਾਂ ਦਾ ਰੂਬਰੂ ਕਰਾਇਆ, ਇਹੋ ਜਿਹੇ ਜੁਝਾਰੂ ਲੋਕਾਂ ਨੂੰ ਯਾਦ ਕਰਨ ਦਾ ਇੱਕ ਯਤਨ ਕੀਤਾ ਹੈ। ਔਰ ਖਾਸ ਤੌਰ ਤੇ ਹੁਣ ਜਿਹੜੀ ਹਾਲਤ ਹੈ ਸਾਡੀ, ਜਿਸ ਤਰ੍ਹਾਂ ਦੀਆਂ ਹੁਣ ਸਰਕਾਰਾਂ ਕੰਮ ਕਰ ਰਹੀਆਂ ਨੇ, ਜਿਸ ਤਰ੍ਹਾਂ ਦਾ ਹੁਣ ਜਿਸ ਤਰ੍ਹਾਂ ਹੁਣ ਅਵੇਸਲਾਪਨ ਸਰਕਾਰਾਂ ਦਾ ਲਿਟਰੇਚਰ ਔਰ ਕਲਾਵਾਂ ਪ੍ਰਤੀ ਹੈਗਾ, ਇਹ ਬਹੁਤ ਹੀ ਮੈਂ ਸਮਝਦਾ ਵੀ ਕਿ ਇਹ ਕ੍ਰਿਮੀਨਲ ਸਾਇਲੈਂਸ ਹੈ ਸਰਕਾਰ ਵੱਲੋਂ ਕਿ ਅਸੀਂ ਰੌਲਾ ਪਾ ਰਹੇ ਹਾਂ ਔਰ ਉਹ ਸੁਣ ਨਹੀਂ ਰਹੇ। ਅਸੀਂ ਰਿਜ਼ਾਈਨ ਵੀ ਕਰਕੇ ਦੇਖ ਲਿਆ ਜੀ ਪ੍ਰੋਟੈਸਟ, ਹੋਰ ਬੜਾ ਕੁਝ ਕੀਤਾ ਲੋਕਾਂ ਨੇ, ਬਾਰ-ਬਾਰ ਆਵਾਜ਼ ਉਠਾਈ ਹੈ, ਲੇਕਿਨ ਬਿਲਕੁਲ ਸਾਇਲੈਂਸ ਹੈ। ਸ਼ਾਇਦ ਸਰਕਾਰਾਂ ਇਹੋ ਜਿਹੀਆਂ ਆ ਗਈਆਂ ਨੇ ਜਿਨ੍ਹਾਂ ਦਾ ਨਾ ਉਹਨਾਂ ਨੂੰ ਲਿਟਰੇਚਰ ਆਉਂਦਾ, ਨਾ ਉਹ ਲਿਟਰੇਚਰ ਨੂੰ ਸੁਣਨਾ ਚਾਹੁੰਦੇ ਨੇ, ਜਾਂ ਉਹ ਸਮਝਦੇ ਨੇ ਕਿ ਸਾਨੂੰ ਕਿਸੇ ਕੁਛ ਨੂੰ ਸੁਣਨ ਦੀ ਲੋੜ ਹੀ ਨਹੀਂ, ਕਿਉਂਕਿ ਸਭ ਤੋਂ ਵੱਡਾ ਸਪੋਕਸਮੈਨ ਲਿਟਰੇਚਰ ਹੁੰਦਾ ਹੈ ਔਰ ਕਲਾਕਾਰ ਹੁੰਦੇ ਨੇ। ਸ਼ਾਇਦ ਉਹ ਇਹ ਇੰਨੇ ਗੁਮਾਨ 'ਚ ਵੀ ਨੇ ਹਨ ਸਰਕਾਰਾਂ ਕੁਛ ਚਾਹੁੰਦੀ ਨਹੀਂ ਹਨ ਸੁਣਨਾ ਕੁਛ, ਕਿ ਸਾਨੂੰ ਲੋੜ ਹੀ ਨਹੀਂ ਤੁਹਾਨੂੰ ਸੁਣਨ ਦੀ। ਸੋ ਇਸ ਕਿਸਮ ਦੇ ਵਾਤਾਵਰਨ ਦੇ ਵਿੱਚ ਬੜਾ ਜ਼ਰੂਰੀ ਹੈ ਕਿ ਅਸੀਂ ਇਹੋ ਜਿਹੇ ਜਿਹੜੇ ਹੈਗੇ ਸਮਾਗਮ ਰਚਾਈਏ ਔਰ ਬਾਰ-ਬਾਰ ਇਸ ਗੱਲ ਨੂੰ ਲੈ ਕੇ ਚੱਲੀਏ ਕਿ ਕਲਾ ਬਿਨਾਂ, ਸਾਹਿਤ ਬਿਨਾਂ ਇਹ ਸੱਭਿਆਚਾਰ ਨਹੀਂ ਰਹਿ ਸਕਦਾ। ਸੋ ਦੋਸਤੋ, ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਰਿਆਂ ਨੇ ਇੱਥੇ ਆ ਕੇ ਅੱਜ ਕੀਤਾ। ਸ਼ੁਕਰੀਆ ਬਹੁਤ ਮਿਹਰਬਾਨੀ।
ਦੋ ਦੋ ਮਿੰਟ, ਦੋ ਮਿੰਟ ਚਾਹੀਦੇ ਨੇ। ਸਰਘੀ ਕਲਾ ਕੇਂਦਰ ਵੱਲੋਂ ਗੁਰਸ਼ਰਨ ਭਾਜੀ ਨੂੰ ਇੱਕ ਯਾਦ ਚਿੰਨ੍ਹ ਭੇਟ ਕੀਤਾ ਜਾਏਗਾ। ਮੈਂ ਬੇਨਤੀ ਕਰਦਾ ਰਵਿੰਦਰ ਰੱਬੀ ਹੋਰਾਂ ਨੂੰ ਕਿ ਉਹ ਸਰਘੀ ਕਲਾ ਕੇਂਦਰ ਵੱਲੋਂ ਯਾਦ ਚਿੰਨ੍ਹ ਯਾਦਗਾਰ ਦੇ ਤੌਰ ਤੇ ਗੁਰਸ਼ਰਨ ਭਾਜੀ ਨੂੰ ਭੇਟ ਕਰਨ।
ਅਜੇ ਸਾਹਮਣੇ ਅੱਗੇ ਅੱਗੇ
ਧੰਨਵਾਦ ਜੀ। ਤੇ ਅਖੀਰ ਦੇ ਵਿੱਚ ਇੱਕ ਵਾਰੀ ਫੇਰ ਤੁਹਾਨੂੰ ਇਹ ਬੇਨਤੀ ਕਰਦਾ ਹੋਇਆ ਕਿ ਕੱਲ੍ਹ ਦਸ ਵਜੇ ਆਉਣਾ। Sanjeevan Singh ਹੋਰਾਂ ਨੂੰ ਬੇਨਤੀ ਹੈ ਕਿ ਉਹ ਧੰਨਵਾਦ ਤੁਹਾਡਾ ਸਾਰਿਆਂ ਦਾ ਕਰਨ। Sanjeevan Singh.
ਹੋ ਗਿਆ ਜੀ, ਬਹੁਤ ਬਹੁਤ ਸ਼ੁਕਰੀਆ।
ਹੋ ਗਿਆ।
ਤੇ ਇੱਕ ਗੱਲ,
ਕੱਲ੍ਹ ਦਸ ਵਜੇ ਜ਼ਰੂਰ ਆਉਣਾ ਜੀ।
ਦਸ ਵਜੇ ਦੋ ਦੋ ਬੰਦੇ ਨਾਲ ਲੈ ਕੇ ਆਉਣਾ ਹੋਰ, ਸਿੱਧੀ ਜਿਹੀ ਗੱਲ। ਹਾਂ, ਦੋ ਦੋ ਬੰਦੇ ਘੱਟੋ ਘੱਟ।
ਸਿਰਫ ਤੇ ਸਿਰਫ ਪੰਜਾਬੀ ਰੰਗਮੰਚ ਵਿੱਚ ਨਾਟਕ ਕਰਨ ਦਾ ਇੱਛਾ ਸੀ ਸਾਡੇ ਗਰੁੱਪ ਦੀ। ਨਾਟਕ ਕੀਤੇ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਹੁਣ ਤੱਕ ਨਾਟਕ ਤੇ ਸਿਰਫ ਨਾਟਕ। ਸਾਡੀ ਪਹਿਲੀ ਪ੍ਰੋਡਕਸ਼ਨ ਡੈਣ ਸੀ, ਸੰਤੋਖ ਸਿੰਘ ਧੀਰ ਦੀ ਕਹਾਣੀ ਤੇ ਆਧਾਰਿਤ। ਦੂਸਰੀ ਮੇਰਾ ਉਜੜਿਆ ਗੁਆਂਢੀ, ਉਹ ਵੀ ਉਹਨਾਂ ਦੀ ਕਹਾਣੀ, ਭਾਬੀ ਮੈਣਾ, ਗੁਰਬਖਸ਼ ਸਿੰਘ ਜੀ ਦੀ ਕਹਾਣੀ, ਮੁੱਖ ਮਹਿਮਾਨ ਫਰੀਡਮ ਫਾਈਟਰ, ਕਹਾਣੀ ਇੱਕ ਪਿੰਡ ਲਈ, ਇੱਕ ਧੀਰ ਸਾਹਿਬ ਦੀਆਂ ਪੰਜ ਕਹਾਣੀਆਂ ਸੀ, ਉਹ ਇੱਕ ਸਵਾਲ ਭੇਤ ਵਾਲੀ ਗੱਲ, ਸਾਂਝੀ ਕੰਧ, ਸਵੇਰ ਨੂੰ ਅੱਠ, ਗੱਲਾਂ ਲਈ ਗੱਲਾਂ, ਇਹਨਾਂ ਦੇ ਆਧਾਰਿਤ ਸੀ। ਫਿਰ ਸਾਡੇ ਸੌਰੀ ਮਸਤਾਨੇ ਨਾਮਧਾਰੀ ਲਹਿਰ ਨੂੰ ਸਮਰਪਿਤ ਸੀ। ਜ਼ਫਰਨਾਮਾ, ਡਾਕਟਰ ਹਰਚਰਨ ਸਿੰਘ ਹੋਰਾਂ ਦਾ ਨਾਟਕ ਉਹ ਕੀਤਾ। ਸਿਰ ਦੀ ਜੇਕਾਨਾ ਕੀਤਾ। ਨਾਟਕ ਤਾਂ ਅਸੀਂ ਕਰੇ ਦੇ ਸੀ, ਕਰਨੇ ਵੀ ਨੇ, ਸਾਡਾ ਸ਼ੌਕ ਹੈ, ਕਿਸੇ ਕੋਈ ਮਜਬੂਰੀ ਵੀ ਨਹੀਂ ਹੈ, ਲੇਕਿਨ ਸਾਡੇ ਜਿਹੜੇ ਗਰੁੱਪ ਹੈ, ਸਰਘੀ ਪਰਿਵਾਰ ਹੈ, ਉਹ ਨਾਟਕ ਕਰਨਾ ਹੈ। ਤੇ ਦੋ ਤਿੰਨ ਮਹੀਨਿਆਂ ਤੋਂ ਇਹ ਜ਼ਿਹਨ 'ਚ ਗੱਲ ਆਈ ਸਾਡੇ ਸਾਰਿਆਂ ਸਾਰਿਆਂ ਦੇ ਵੀ ਸ਼ੌਂਕ ਤਾਂ ਅਸੀਂ ਪੂਰਾ ਕਰ ਰਹੇ ਹਾਂ, ਸਾਡੇ ਕੁਝ ਫਰਜ਼ ਬਣਦੇ ਨੇ। ਜਿਹੜੇ ਸਾਡੇ ਬਜ਼ੁਰਗ ਨਾਟਕਕਾਰ ਨੇ, ਉਹਨਾਂ ਨੂੰ ਅਸੀਂ ਰੂਬਰੂ ਕਰਵਾਈਏ। ਰੂਬਰੂ ਦੇ ਦੋ ਮਸਲੇ ਹੱਲ ਹੋ ਜਾਂਦੇ ਨੇ। ਪਹਿਲਾਂ ਤਾਂ ਜਿਹੜੇ ਬਜ਼ੁਰਗ ਸਾਡੇ ਨਾਟਕਕਾਰ ਨੇ, ਉਹ ਉਹ ਨਾਟਕ ਕਿਉਂ ਕੀਤਾ, ਕਿਉਂ ਸ਼ੁਰੂ ਕੀਤਾ, ਦਰਸ਼ਕ ਵੱਲੋਂ ਕੀ ਹੁੰਗਾਰਾ ਮਿਲਿਆ, ਸਾਡੀ ਸਰਕਾਰ ਨੇ ਕੀ ਹੁੰਗਾਰਾ ਦਿੱਤਾ, ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੂੰ ਕਿੰਨਾ ਸੈਟਿਸਫੈਕਸ਼ਨ ਹੈ, ਸੈਟਿਸਫਾਈ ਹੈਗੇ ਗੌਰਮੈਂਟ ਦੇ ਐਟੀਟਿਊਡ ਤੋਂ, ਨਹੀਂ ਹੈਗੇ, ਇਹ ਸੀ। ਤੇ ਦੂਸਰਾ ਮਕਸਦ ਹੁੰਦਾ ਹੈ ਕਿ ਜਿਹੜੇ ਨਵੇਂ ਸਾਡੇ ਵਰਗੇ ਰੰਗਕਰਮੀ ਨੇ, ਨਾਟਕਕਾਰ ਨੇ, ਉਹ ਉਹਨਾਂ ਨੂੰ ਹੌਸਲਾ ਮਿਲਦਾ ਹੈ। ਇਸ ਕਰਕੇ, ਸਰਕਾਰ ਦੇ ਐਟੀਟਿਊਡ ਕਰਕੇ ਜਾਂ ਦਰਸ਼ਕਾਂ ਦੇ ਕਰਕੇ ਜਾਂ ਇਹਦਾ ਜਵਾਬ ਮੈਂ ਰੱਖ ਰਿਹਾ, ਉਮੀਦ ਹੈ ਮੈਨੂੰ ਇਹਦਾ ਜਵਾਬ ਡਾਕਟਰ ਸਾਹਿਬ ਦੇਣਗੇ। ਤੇ ਬਾਕੀ ਅਗਲੀ ਕਾਰਵਾਈ ਲਈ ਮੈਂ ਡਾਕਟਰ ਸਾਹਿਬ ਸਿੰਘ, ਜੋ ਬੜੇ ਅੱਛੇ ਨਾਟਕਕਾਰ ਨੇ, ਕੇਂਦਰੀ ਪੰਜਾਬੀ ਰੰਗਮੰਚ ਸਭਾ ਦੇ ਜਨਰਲ ਸਕੱਤਰ ਨੇ, ਉਹ ਕਾਰਵਾਈ ਚਲਾਉਣਗੇ। ਮੈਂ ਬੇਨਤੀ ਕਰਦਾ ਮੰਚ ਤੇ ਆਉਣ ਤੇ ਕਾਰਵਾਈ ਸ਼ੁਰੂ ਕਰਨ।
ਵੀ ਹੋਣਗੇ। ਜਿਵੇਂ ਕੱਲ੍ਹ ਆਖਰੀ ਸੈਸ਼ਨ ਬਹੁਤ ਦਿਲਚਸਪ ਰਿਹਾ ਸੀ, ਉਸ ਦਾ ਕਾਰਨ ਇਹ ਹੈ ਕਿ ਇੱਕ ਡਾਕਟਰ ਹਰਚਰਨ ਸਿੰਘ ਹੋਰਾਂ ਦਾ ਬਹੁਤ ਲੰਬਾ ਸਫ਼ਰ ਹੈ, ਨਾਟ ਸਫ਼ਰ ਹੈ ਜੋ ਛੇ ਦਹਾਕਿਆਂ ਦਾ, ਔਰ ਅਸੀਂ ਚੰਡੀਗੜ੍ਹ 'ਚ ਰਹਿੰਦੇ ਹੋਏ ਉਹਨਾਂ ਬਾਰੇ ਬਹੁਤ ਕੁਝ ਜਾਣਦੇ ਵੀ ਹਾਂ। ਇਸ ਕਰਕੇ ਉਹ ਸੈਸ਼ਨ ਕਾਫੀ ਦਿਲਚਸਪ ਰਹੇਗਾ। ਤੇ ਦੂਸਰਾ ਸੈਸ਼ਨ ਇਸ ਕਰਕੇ ਦਿਲਚਸਪ ਰਹੇਗਾ ਕਿ ਗੁਰਚਰਨ ਸਿੰਘ ਜਸੂਜਾ ਬਾਰੇ ਅਸੀਂ ਬਹੁਤ ਘੱਟ ਜਾਣਦੇ ਹਾਂ, ਦਿੱਲੀ ਤੋਂ ਆਏ ਨੇ। ਸੋ ਦੋਨੋਂ ਸੈਸ਼ਨ ਦਿਲਚਸਪ ਹੋਣ ਦੀ ਉਮੀਦ ਰੱਖਦੇ ਨੇ। ਪਹਿਲਾ ਸੈਸ਼ਨ ਡਾਕਟਰ ਹਰਚਰਨ ਸਿੰਘ ਹੋਣਾਂ ਨਾਲ ਰੂਬਰੂ ਹੋਏਗਾ। ਕੱਲ੍ਹ ਜਿਵੇਂ ਅਸੀਂ ਤਿੰਨ ਨਾਟਕਕਾਰਾਂ ਤੋਂ ਗੱਲਾਂ ਸੁਣੀਆਂ, ਕੁਝ ਸਵਾਲ ਕੇਂਦਰੀ ਧੁਰਾ ਬਣੇ ਰਹੇ ਕੱਲ੍ਹ ਸਵੇਰ ਤੋਂ ਲੈ ਕੇ ਸ਼ਾਮ ਤੱਕ, ਔਰ ਉਹ ਸਵਾਲ ਮੈਨੂੰ ਆਸ ਹੈ ਕਿ ਅੱਜ ਫੇਰ ਇੱਕ ਵਾਰੀ ਉੱਠਣਗੇ ਉਹ ਸਵਾਲ, ਤੇ ਜ਼ਰੂਰ ਅੱਜ ਉਹਨਾਂ ਸਵਾਲਾਂ ਦੇ ਨਵੇਂ ਜ਼ਾਵੀਏ ਤੋਂ ਕੋਈ ਜਵਾਬ ਅਸੀਂ ਲੱਭਣ ਦੀ ਕੋਸ਼ਿਸ਼ ਕਰਾਂਗੇ। ਅੱਜ ਅਫਸੋਸ ਹੈ ਇਸ ਗੱਲ ਦਾ ਕਿ ਗਿਣਤੀ ਘੱਟ ਕਿਉਂ ਹੈ। ਸਾਨੂੰ ਉਮੀਦ ਸੀ ਕਿ ਐਤਵਾਰ ਦੀ ਛੁੱਟੀ ਹੈ ਤੇ ਗਿਣਤੀ ਵੱਧ ਹੋਏਗੀ, ਪਰ ਲੱਗਦਾ ਦੋਸਤਾਂ ਨੇ ਇੱਥੋਂ ਛੁੱਟੀ ਕਰ ਲਈ ਹੈ ਤੇ ਕਿਸੇ ਹੋਰ ਕੰਮ ਤੇ ਚਲੇ ਗਏ ਨੇ। ਪਰ ਫਿਰ ਵੀ ਉਮੀਦ ਕਰਦੇ ਹਾਂ ਜਿਵੇਂ ਜਿਵੇਂ ਪ੍ਰੋਗਰਾਮ ਅੱਗੇ ਵਧੇਗਾ, ਹੋਰ ਦੋਸਤ ਜ਼ਰੂਰ ਇੱਥੇ ਹਾਜ਼ਰ ਹੋ ਜਾਣਗੇ। ਇਹ ਦੋ ਰੋਜ਼ਾ ਉਤਸਵ ਨਾਟਕਕਾਰ ਸ਼੍ਰੀ ਜੋਗਿੰਦਰ ਬਾਹਰਲਾ ਦੀ ਯਾਦ ਨੂੰ ਸਮਰਪਿਤ ਕੀਤਾ ਹੈ, ਜਿਨ੍ਹਾਂ ਨੇ ਪੰਜਾਬੀ ਰੰਗਮੰਚ ਨੂੰ ਤਕਰੀਬਨ ਸਤਾਰਾਂ ਅਠਾਰਾਂ ਸਾਲ ਥੰਮੀ ਦੇ ਰੱਖੀ ਔਰ ਪੰਜਾਬ ਦੇ ਵਿੱਚ ਵੜਿਆ ਸੀ। ਅੱਜ ਦੂਸਰੇ ਦਿਨ ਦੇ ਪਹਿਲੇ ਸੈਸ਼ਨ ਦੀ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਮੈਂ ਬੇਨਤੀ ਕਰਦਾ ਹਾਂ ਅੱਜ ਦੇ ਇਸ ਪਹਿਲੇ ਸੈਸ਼ਨ ਦੇ ਨਾਇਕ ਡਾਕਟਰ ਹਰਚਰਨ ਸਿੰਘ ਹੋਰਾਂ ਨੂੰ ਕਿ ਉਹ ਸਾਹਮਣੇ ਪ੍ਰੈਜ਼ੀਡੀਅਮ ਵਿੱਚ ਸ਼ੋਭਿਤ ਹੋਣ। ਡਾਕਟਰ ਹਰਚਰਨ। ਬੇਨਤੀ ਹੈ ਸ਼੍ਰੀ ਹਰਨੇਕ ਸਿੰਘ ਘੜੂੰਆਂ ਹੋਰਾਂ ਨੂੰ ਕਿ ਉਹ ਮੁੱਖ ਮਹਿਮਾਨ ਦੇ ਤੌਰ ਤੇ ਇਸ ਪਹਿਲੇ ਸੈਸ਼ਨ ਦੇ ਵਿੱਚ ਪ੍ਰਧਾਨਗੀ ਮੰਡਲ ਵਿੱਚ ਵਿਰਾਜਮਾਨ ਹੋਣ। ਬੇਨਤੀ ਹੈ ਸ਼੍ਰੀ ਗੁਰਦੇਵ ਸਿੰਘ ਗਿੱਲ ਆਈ ਏ ਐਸ ਉਹਨਾਂ ਨੂੰ ਕਿ ਉਹ ਪ੍ਰਧਾਨਗੀ ਮੰਡਲ ਵਿੱਚ ਸ਼ੋਭਿਤ ਹੋਣ। ਸ਼੍ਰੀ ਗੁਰਦੇਵ ਸਿੰਘ ਗਿੱਲ। ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਅੱਜ ਜਦੋਂ ਚੰਡੀਗੜ੍ਹ ਵਿੱਚ ਅਸੀਂ ਚੰਡੀਗੜ੍ਹ ਤੇ ਮੋਹਾਲੀ ਦੇ ਰੰਗਕਰਮੀ ਇਕੱਠੇ ਹੋ ਕੇ ਉਤਸਵ ਮਨਾ ਰਹੇ ਹਾਂ ਤੇ ਪੰਜਾਬ ਭਰ ਤੋਂ ਰੰਗਕਰਮੀ ਕੱਲ੍ਹ ਵੀ ਕਾਫੀ ਪਹੁੰਚੇ ਹੋਏ ਸਨ, ਕੁਝ ਆਪਣੀਆਂ ਮਜਬੂਰੀਆਂ ਕਰਕੇ ਨਹੀਂ ਪਹੁੰਚੇ, ਅੱਜ ਵੀ ਪਹੁੰਚੇ ਹੋਏ ਨੇ। ਲੁਧਿਆਣੇ ਤੋਂ ਵਿਸ਼ੇਸ਼ ਤੌਰ ਤੇ ਸਾਡੇ ਰੰਗਕਰਮਨ ਸਾਥਣ ਬੀਬਾ ਕੁਲਵੰਤ ਪਹੁੰਚੇ ਹੋਏ ਨੇ, ਜੋ ਤਕਰੀਬਨ ਪਿਛਲੇ ਵੀਹ ਪੱਚੀ ਸਾਲ ਤੋਂ ਪੰਜਾਬੀ ਰੰਗਮੰਚ ਨੂੰ ਅਲੱਗ-ਅਲੱਗ ਨਾਟਕਾਂ ਦੇ ਖੂਬਸੂਰਤ ਪੇਸ਼ਕਾਰੀਆਂ ਨਾਲ ਅਮੀਰ ਕਰਦੇ ਰਹੇ ਨੇ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਪ੍ਰਧਾਨਗੀ ਮੰਡਲ ਵਿੱਚ ਸ਼ੋਭਿਤ ਹੋਣ। ਬੀਬਾ ਕੁਲਵੰਤ। ਮੈਂ ਬੇਨਤੀ ਕਰਦਾ ਇਸ ਸੈਸ਼ਨ ਦੇ ਮੁੱਖ ਮਹਿਮਾਨ ਸ਼੍ਰੀ ਹਰਨੇਕ ਸਿੰਘ ਘੜੂੰਆਂ ਹੋਰਾਂ ਅੱਗੇ ਕਿ ਉਹ ਸ਼੍ਰੀ ਜੋਗਿੰਦਰ ਬਾਹਰਲਾ ਨੂੰ ਪੁਸ਼ਪਾਂਜਲੀ ਭੇਂਟ ਕਰਨ। ਸ਼੍ਰੀ ਹਰਨੇਕ ਸਿੰਘ ਘੜੂੰਆਂ ਸ਼੍ਰੀ ਜੋਗਿੰਦਰ ਬਾਹਰਲਾ ਨੂੰ ਸ਼ਰਧਾਂਜਲੀ ਭੇਂਟ ਕਰਨਗੇ। ਦੋਸਤੋ, ਡਾਕਟਰ ਹਰਚਰਨ ਸਿੰਘ ਨਾਲ ਜਦੋਂ ਅਸੀਂ ਰੂਬਰੂ ਕਰਨ ਜਾ ਰਹੇ ਹਾਂ ਤਾਂ ਉਹ ਲੰਬਾ ਸਫ਼ਰ ਸਾਡੇ ਸਾਹਮਣੇ ਹੈ। ਉੱਨੀ ਸੌ ਸੈਂਤੀ ਦੇ ਵਿੱਚ ਉਹਨਾਂ ਨੇ ਆਪਣਾ ਪਹਿਲਾ ਨਾਟਕ ਲਿਖਿਆ ਸੀ, ਉਸ ਤੋਂ ਬਾਅਦ ਲਗਾਤਾਰ ਉਹ ਨਾਟਕ ਲਿਖਦੇ ਆ ਰਹੇ ਨੇ ਤੇ ਸਾਨੂੰ ਹਾਲੇ ਆਸ ਹੀ ਨਹੀਂ, ਵਿਸ਼ਵਾਸ ਹੈ ਕਿ ਬਹੁਤ ਸਾਰੇ ਹੋਰ ਨਾਟਕ ਉਹਨਾਂ ਦੀ ਕਲਮ ਤੋਂ ਨਿਕਲਣਗੇ ਤੇ ਪੰਜਾਬੀ ਨਾਟਕ ਨੂੰ ਹੋਰ ਜ਼ਿਆਦਾ ਅਮੀਰ ਕਰਨਗੇ। ਮੈਂ ਬੇਨਤੀ ਕਰਦਾ ਹਾਂ ਪੰਜਾਬ ਯੂਨੀਵਰਸਿਟੀ ਤੋਂ ਪ੍ਰੋਫੈਸਰ ਡਾਕਟਰ ਮਨਜੀਤ ਸਿੰਘ ਹੋਰਾਂ ਅੱਗੇ ਕਿ ਉਹ ਜਾਣ ਪਹਿਚਾਣ ਕਰਵਾਉਣ ਡਾਕਟਰ ਹਰਚਰਨ ਸਿੰਘ ਹੋਰਾਂ ਦੀ। ਡਾਕਟਰ ਮਨਜੀਤ ਸਿੰਘ।
ਪਰਮ ਸਤਿਕਾਰਯੋਗ ਸਰਦਾਰ ਹਰਨੇਕ ਸਿੰਘ ਜੀ ਘੁੰਮਣ, ਡਾਕਟਰ ਹਰਚਰਨ ਸਿੰਘ ਜੀ, ਸਰਦਾਰ ਗੁਰਦੇਵ ਸਿੰਘ ਜੀ ਗਿੱਲ, ਬੀਬਾ ਗੁਰਵੰਤ ਜੀ ਤੇ ਸਾਹਿਤਕਾਰ ਔਰ ਸਾਹਿਤ ਪ੍ਰੇਮੀ ਦੋਸਤੋ, ਡਾਕਟਰ ਹਰਚਰਨ ਸਿੰਘ ਪੰਜਾਬੀ ਦੇ ਪ੍ਰਮੁੱਖ ਨਾਟਕਕਾਰ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਕਿਉਂਕਿ ਉਹਨਾਂ ਨੇ ਪੰਜਾਬੀ ਨਾਟਕ ਦਾ ਇੰਨਾ ਲੰਮਾ ਸਫ਼ਰ ਤੈਅ ਕੀਤਾ ਹੈ ਕਿ ਪੰਜਾਬੀ ਸਾਹਿਤ ਦਾ ਪ੍ਰੇਮੀ, ਪੰਜਾਬੀ ਸਾਹਿਤ ਦਾ ਰਸੀਆ ਕੋਈ ਵੀ ਅਜਿਹਾ ਨਹੀਂ ਜਿਹੜਾ ਉਹਨਾਂ ਦੀ ਸ਼ਖਸੀਅਤ ਤੋਂ ਵਾਕਿਫ ਨਾ ਹੋਵੇ। ਡਾਕਟਰ ਹਰਚਰਨ ਸਿੰਘ ਨੂੰ ਪੰਜਾਬੀ ਜ਼ਬਾਨ ਦੇ ਵਿੱਚ ਬਚਪਨ ਤੋਂ ਹੀ ਸ਼ੌਕ ਸੀ। ਪੰਜਾਬੀ ਦੇ ਵਿੱਚ ਉਹਨਾਂ ਨੇ ਵਿਵਿਧ ਵਿਸ਼ਿਆਂ ਤੇ, ਵਿਵਿਧ ਵਿਧਾਵਾਂ ਤੇ ਆਪਣੀ ਕਲਮ ਚਲਾਈ ਹੈ। ਡਾਕਟਰ ਹਰਚਰਨ ਸਿੰਘ ਨੇ ਕਹਾਣੀ ਵੀ ਲਿਖੀ ਹੈ, ਆਲੋਚਨਾ ਵੀ ਕੀਤੀ ਹੈ ਤੇ ਨਾਟਕ ਵੀ ਲਿਖਿਆ ਹੈ, ਪਰ ਵਧੇਰੇ ਪ੍ਰਸਿੱਧਤਾ ਡਾਕਟਰ ਹਰਚਰਨ ਸਿੰਘ ਨੂੰ ਨਾਟਕਕਾਰ ਦੇ ਤੌਰ ਤੇ ਹੀ ਪ੍ਰਾਪਤ ਹੋਈ ਹੈ। ਡਾਕਟਰ ਹਰਚਰਨ ਸਿੰਘ ਦਾ ਸਭ ਤੋਂ ਪਹਿਲਾ ਨਾਟਕ ਕਮਲਾ ਕੁਮਾਰੀ ਉੱਨੀ ਸੌ ਸੈਂਤੀ ਈਸਵੀ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ ਤੇ ਉੱਨੀ ਸੌ ਸੈਂਤੀ ਤੋਂ ਲੈ ਕੇ ਦੋ ਹਜ਼ਾਰ ਤੱਕ ਡਾਕਟਰ ਹਰਚਰਨ ਸਿੰਘ ਦਾ ਨਿਰੰਤਰ ਨਾਟਕ ਸਿਰਜਣ ਪ੍ਰਕਿਰਿਆ ਦੇ ਨਾਲ ਜੁੜੇ ਰਹਿਣਾ, ਨਾਟਕ ਨੂੰ ਅਮਲੀ ਤੌਰ ਤੇ ਰੰਗਮੰਚ ਤੇ ਪੇਸ਼ ਕਰਨ ਦੇ ਨਾਲ ਜੁੜੇ ਰਹਿਣਾ ਔਰ ਉੱਭਰਦੇ ਨਾਟਕਕਾਰਾਂ ਨੂੰ, ਰੰਗਕਰਮੀਆਂ ਨੂੰ ਉਤਸ਼ਾਹਤ ਕਰਨਾ, ਇਹ ਡਾਕਟਰ ਹਰਚਰਨ ਸਿੰਘ ਦੇ ਵਿਸ਼ੇਸ਼ ਗੁਣ ਕਹੇ ਜਾ ਸਕਦੇ ਹਨ। ਡਾਕਟਰ ਹਰਚਰਨ ਸਿੰਘ ਨੇ ਪੰਜਾਬੀ ਦੇ ਵਿੱਚ ਵੱਖਰੇ ਵੱਖਰੇ ਵਿਸ਼ਿਆਂ ਨੂੰ ਆਪਣੇ ਨਾਟਕਾਂ ਦੇ ਰਾਹੀਂ ਪ੍ਰਸਤੁਤ ਕੀਤਾ। ਆਰੰਭ ਦੇ ਵਿੱਚ ਉਹਨਾਂ ਨੇ ਔਰਤ ਦੀ ਸਥਿਤੀ ਦੇ ਬਾਰੇ ਆਪਣੇ ਨਾਟਕਾਂ ਦੇ ਰਾਹੀਂ, ਜਿਵੇਂ ਮੈਂ ਦੱਸਿਆ ਕਿ ਕਮਲਾ ਕੁਮਾਰੀ ਔਰ ਇਸੇ ਤਰ੍ਹਾਂ ਸ਼ੋਭਾ ਸ਼ਕਤੀ ਔਰ ਇਸੇ ਤਰ੍ਹਾਂ ਮਨ ਦੀਆਂ ਮਨ ਵਿੱਚ, ਅਜਿਹੇ ਇਹਨਾਂ ਦੇ ਨਾਟਕ ਇਕਾਂਗੀ ਸਨ ਜਿਨ੍ਹਾਂ ਰਾਹੀਂ ਇਹਨਾਂ ਨੇ ਇਸਤਰੀ ਦੇ ਦਰਜੇ ਨੂੰ ਸਮਾਜ ਵਿੱਚ ਉਭਾਰਨ ਦੀ ਕੋਸ਼ਿਸ਼ ਕੀਤੀ। ਡਾਕਟਰ ਹਰਚਰਨ ਸਿੰਘ ਸਮੇਂ ਦੇ ਨਾਲ ਚੱਲਣ ਵਾਲਾ ਨਾਟਕਕਾਰ ਹੈ ਕਿ ਜਿਨ੍ਹਾਂ ਨੇ ਵਕਤ ਦੇ ਨਾਲ ਆਪਣੀ ਕਲਮ ਚਲਾਉਣ ਦੀ ਚੇਸ਼ਟਾ ਕੀਤੀ ਹੈ।
ਉਹਨਾਂ ਨੇ ਉਸ ਵੇਲੇ ਸਮਾਜ ਦੇ ਵਿੱਚ ਪ੍ਰਗਤੀ ਲਿਆਉਣ ਵਾਸਤੇ ਨਵਾਂ ਚਾਨਣ, ਦੂਰ ਦੁਰਾਡੇ ਸ਼ਹਿਰੋਂ ਅਜਿਹੇ ਨਾਟਕ ਵੀ ਰਚੇ। ਇਸੇ ਤਰ੍ਹਾਂ ਉਹਨਾਂ ਦੇ ਕੁਝ ਧਾਰਮਿਕ ਨਾਟਕ, ਜਿਨ੍ਹਾਂ ਵਿੱਚ ਇਤਿਹਾਸ ਜਵਾਬ ਮੰਗਦਾ ਹੈ, ਚਮਕੌਰ ਦੀ ਗੜ੍ਹੀ, ਇਹ ਗੁਰੂ ਗੋਬਿੰਦ ਸਿੰਘ ਦੀ ਤਿੰਨ ਸੌ ਸਾਲਾ ਜਨਮ ਸ਼ਤਾਬਦੀ ਸਮੇਂ ਲਿਖੇ ਨਾਟਕ ਔਰ ਸਭ ਤੋਂ ਵੱਧ ਪੰਜਾਬ ਦੇ ਵਿੱਚ ਔਰ ਪੰਜਾਬ ਤੋਂ ਬਾਹਰ ਖੇਡੇ ਗਏ ਨਾਟਕ ਇਹਨਾਂ ਦੇ ਮਕਬੂਲ ਹੋਏ। ਇਸੇ ਤਰ੍ਹਾਂ ਇਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਜਨਮ ਸ਼ਤਾਬਦੀ ਦੇ ਸਮੇਂ ਪੁੰਨਿਆ ਦਾ ਚੰਨ ਨਾਟਕ ਲਿਖਿਆ, ਜਿਸ ਨੂੰ ਬਹੁਤ ਪ੍ਰਸ਼ੰਸਾ, ਭਰਵੀਂ ਪ੍ਰਸ਼ੰਸਾ ਪ੍ਰਾਪਤ ਹੋਈ। ਇਸੇ ਤਰ੍ਹਾਂ ਇਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਬਾਰੇ ਹਿੰਦ ਦੀ ਚਾਦਰ ਨਾਟਕ ਲਿਖਿਆ, ਜਿਹੜਾ ਬਹੁਤ ਹੀ ਮਕਬੂਲ ਨਾਟਕ ਹੈ। ਔਰ ਵੱਖਰੀਆਂ ਵੱਖਰੀਆਂ ਸ਼ਖਸੀਅਤਾਂ ਦੇ ਬਾਰੇ ਇਹਨਾਂ ਨੇ ਨਾਟਕ ਰਚ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਅਰਪਿਤ ਕੀਤੇ, ਜਿਵੇਂ ਭਗਤ ਸਿੰਘ ਦੇ ਬਾਰੇ ਇਹਨਾਂ ਦਾ ਨਾਟਕ ਮਸੀਹਾ ਸੂਲੀ ਤੇ ਮੁਸਕਰਾਇਆ ਬਹੁਤ ਹੀ ਮਕਬੂਲ ਨਾਟਕ ਇਹਨਾਂ ਦਾ ਹੋਇਆ। ਇਸੇ ਤਰ੍ਹਾਂ ਡਾਕਟਰ ਹਰਚਰਨ ਸਿੰਘ ਦੇ ਨਾਟਕ, ਜਿਨ੍ਹਾਂ ਰਾਹੀਂ ਇਹਨਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਪੰਜਾਬ ਦੇ ਵਿੱਚ ਸਥਿਤੀਆਂ ਪੈਦਾ ਹੋਈਆਂ, ਉਹਨਾਂ ਸਥਿਤੀਆਂ ਦੇ ਸੰਦਰਭ ਵਿੱਚ ਕੁਝ ਨਾਟਕ ਲਿਖੇ, ਜਿਨ੍ਹਾਂ ਵਿੱਚ ਤਾਰਾ ਚੜ੍ਹਿਆ ਲੰਬਾ, ਅੱਗ ਬੁਝਾਓ, ਨੰਗਾ ਜ਼ਖਮ, ਇਹ ਇਹਨਾਂ ਦੇ ਵਰਣਨਯੋਗ ਨਾਟਕ ਕਹੇ ਜਾ ਸਕਦੇ ਹਨ। ਤੋ ਡਾਕਟਰ ਹਰਚਰਨ ਸਿੰਘ ਇੱਕ ਬਹੁਪੱਖੀ ਸ਼ਖਸੀਅਤ ਦੇ ਮਾਲਕ, ਜਿਨ੍ਹਾਂ ਨੂੰ ਪ੍ਰਬੰਧਕੀ ਤਜਰਬਾ ਵੀ ਹੈ, ਜਿਨ੍ਹਾਂ ਨੂੰ ਅਧਿਆਪਨ ਦਾ ਤਜਰਬਾ ਵੀ ਹੈ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬਤੌਰ ਪੰਜਾਬੀ ਵਿਭਾਗ ਦੇ ਮੁਖੀ ਕਾਫੀ ਸਮਾਂ ਰਹਿ ਕੇ ਔਰ ਪੰਜਾਬੀ ਯੂਨੀਵਰਸਿਟੀ ਦੀਆਂ ਹੋਰ ਡਿਸੀਜਨ ਮੇਕਿੰਗ ਬਾਡੀ ਦੇ ਵਿੱਚ ਰਹਿ ਕੇ ਇਹਨਾਂ ਨੇ ਪੰਜਾਬੀ ਦੇ ਵਿਕਾਸ ਵਾਸਤੇ ਸ਼ਲਾਘਾਯੋਗ ਕੰਮ ਕੀਤਾ ਹੈ। ਇਸੇ ਤਰ੍ਹਾਂ ਇਹਨਾਂ ਨੇ ਕਈ ਅਜਿਹੀਆਂ ਸ਼ਖਸੀਅਤਾਂ, ਇੱਕ ਮੈਂ ਇਹਨਾਂ ਦਾ ਨਾਟਕ ਪੜ੍ਹਿਆ ਸ਼ੁਭ ਕਰਮਨ ਤੇ ਕਬੂ ਨਾ ਟਰੋ। ਸ਼ੁਭ ਕਰਮਨ ਤੇ ਕਬੂ ਨਾ ਟਰੋ ਨਾਟਕ ਦੇ ਵਿੱਚ ਨਾਇਕ ਮਹਾਰਾਜ ਸਿੰਘ ਹੈ, ਜਿਸ ਬਾਰੇ ਪੰਜਾਬੀ ਦੇ ਵਿੱਚ ਬਹੁਤ ਘੱਟ ਲਿਖਿਆ ਮਿਲਦਾ ਹੈ, ਔਰ ਡਾਕਟਰ ਚਰਨ ਸਿੰਘ ਨੇ ਅਜਿਹੇ ਨਾਇਕ ਜਿਹੜੇ ਨੇ ਉਹਨਾਂ ਨੂੰ ਪੰਜਾਬੀ ਪਾਠਕਾਂ ਦੇ ਸਾਹਮਣੇ, ਪੰਜਾਬੀ ਦਰਸ਼ਕਾਂ ਦੇ ਸਾਹਮਣੇ ਲਿਆਉਣ ਦੀ ਚੇਸ਼ਟਾ ਕੀਤੀ ਹੈ। ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਈਸ਼ਵਰ ਚੰਦਰ ਨੰਦਾ ਦਾ ਜਾਨਨਸ਼ੀਨ, ਈਸ਼ਵਰ ਚੰਦਰ ਨੰਦਾ ਤੋਂ ਬਾਅਦ ਜਿਸ ਨਾਟਕਕਾਰ ਨੂੰ ਪੰਜਾਬੀ ਦੇ ਵਿੱਚ ਮਕਬੂਲ ਕੀਤਾ ਗਿਆ ਹੈ ਔਰ ਉਹ ਆਪਣਾ ਨਿਰੰਤਰ ਸਫ਼ਰ ਅਜੇ ਵੀ ਜਾਰੀ ਰੱਖ ਰਹੇ ਹਨ। ਅੱਜ ਕੱਲ੍ਹ ਉਹ ਪੰਜਾਬ ਕਲਾ ਪ੍ਰੀਸ਼ਦ ਦੇ ਚੇਅਰਮੈਨ ਵਜੋਂ ਇਹਨਾਂ ਕਲਾਵਾਂ ਨੂੰ, ਭਾਵੇਂ ਉਹ ਲਲਿਤ ਕਲਾ ਹੈ, ਭਾਵੇਂ ਉਹ ਸਾਹਿਤ ਸਿਰਜਣਾ ਹੈ, ਭਾਵੇਂ ਉਹ ਨਾਟਕ ਹੈ, ਸੰਗੀਤ ਹੈ, ਇਹਨਾਂ ਦੀ ਸਰਪ੍ਰਸਤੀ ਕਰ ਰਹੇ ਹਨ। ਤੇ ਮੈਨੂੰ ਅੱਜ ਤੁਹਾਡੇ ਸਾਹਮਣੇ ਉਹਨਾਂ ਨੂੰ ਰੂਬਰੂ ਕਰਦਿਆਂ ਖੁਸ਼ੀ ਹੋ ਰਹੀ ਹੈ। ਡਾਕਟਰ ਹਰਚਰਨ ਸਿੰਘ।